ਜਲੰਧਰ ਮਾਨਯੋਗ ਪੁਲਿਸ ਕਮਿਸ਼ਨਰ ਅਤੇ ਨਗਰ ਨਿਗਮ ਕਮਿਸ਼ਨਰ ਦੀ ਹਦਾਇਤਾਂ ਦੇ ਮੁਤਾਬਿਕ ਅੱਜ ਪੰਜਾਬ ਪੁਲਿਸ ਅਤੇ ਨਗਰ ਨਿਗਮ ਦੀ ਟੀਮ ਵੱਲੋਂ ਲੰਮਾ ਪਿੰਡ ਤੋਂ ਲੈ ਕੇ ਕ੍ਰਿਸ਼ਨਪੁਰਾ ਚੌਂਕ ਤੱਕ ਬਹੁਤ ਵੱਡੀ ਕਾਰਵਾਈ ਕੀਤੀ ਗਈ। ਦੁਕਾਨਦਾਰਾਂ ਦਾ ਸਮਾਨ ਵੀ ਜ਼ਬਤ ਕੀਤਾ ਗਿਆ ਅਤੇ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਗਈ, ਜੇਕਰ ਦੁਬਾਰਾ ਤੁਹਾਡਾ ਦੁਬਾਰਾ ਦੁਕਾਨਾਂ ਦੇ ਬਾਹਰ ਸਮਾਨ ਲਗਾਇਆ ਗਿਆ ਤਾਂ ਜ਼ਬਤ ਕੀਤਾ ਜਾਵੇਗਾ ਅਤੇ ਚਲਾਨ ਵੀ ਕੱਟੇ ਜਾਣਗੇ। ਕਈ ਦੁਕਾਨਦਾਰ ਅਤੇ ਫੜ੍ਹੀ ਵਾਲਿਆਂ ਨਾਲ ਹੀ ਪੁਲਿਸ ਪ੍ਰਸ਼ਾਸਨ ਤੇ ਨਗਰ ਨਿਗਮ ਦੀ ਬਹਿਸ ਬਸਾਈ ਹੋਈ, ਲੇਕਿਨ ਫਿਰ ਵੀ ਪੁਲਿਸ ਪ੍ਰਸ਼ਾਸਨ, ਨਗਰ ਨਿਗਮ ਦੇ ਅਧਿਕਾਰੀਆਂ ਨੇ ਉਹਨਾਂ ਦਾ ਸਮਾਨ ਜ਼ਬਤ ਕਰ ਲਿਆ ਗਿਆ ਅਤੇ ਕਈਆਂ ਦੇ ਚਲਾਨ ਵੀ ਕੱਟੇ ਗਏ, ਕਈਆਂ ਨੂੰ ਵਾਰਨਿੰਗ ਵੀ ਦਿੱਤੀ ਗਈ, ਜੇਕਰ ਦੁਬਾਰਾ ਸਮਾਨ ਬਾਹਰ ਲਗਾਇਆ ਗਿਆ ਤਾਂ ਇਸ ਤੋਂ ਵੀ ਵੱਧ ਕਾਰਵਾਈ ਕੀਤੀ ਜਾਵੇਗੀ। ਦੇਖੋ ਲਾਈਵ ਤਸਵੀਰਾਂ News Punjab ਚੈਨਲ ਤੇ। ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਕਬਜ਼ੇ, ਨਜਾਇਜ਼ ਕਬਜ਼ੇ ਜਿਹੜੇ ਕੀਤੇ ਗਏ, ਉਹਦੇ ਬਾਰੇ।
ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਦਾ ਹੁਕਮ ਹੈ ਕਿ ਸ਼ਹਿਰ ਨੂੰ ਆਪਾਂ ਸੁੰਦਰ ਵੀ ਬਣਾਈਏ ਤੇ ਇਹ ਕਬਜ਼ਾ ਮੁਕਤ ਵੀ ਬਣਾਈਏ, ਤਾਂ ਕਿ ਕਿਸੇ ਵੀ ਪਰਸਨ ਨੂੰ ਆਉਣ ਜਾਣ ਦੀ ਪ੍ਰੋਬਲਮ ਨਾ ਹੋਵੇ। ਕਿਉਂਕਿ ਛੋਟੇ ਬੱਚੇ ਕਈ ਵਾਰੀ ਬਾਈਕ ਚਲਾਉਂਦੇ, ਐਕਸੀਡੈਂਟ ਹੋਣ ਦਾ ਜ਼ਿਆਦਾ ਖਤਰਾ ਹੁੰਦਾ, ਵੱਡੇ ਵੀ ਐਕਸੀਡੈਂਟ ਹੋਣ ਦਾ ਜ਼ਿਆਦਾ ਖਤਰਾ ਹੁੰਦਾ। ਤੇ ਉਹ ਚੀਜ਼ਾਂ ਨੂੰ ਖਤਮ ਕਰੀਏ ਵੀ ਸ਼ਹਿਰ ਨੂੰ ਇੱਕ ਬਿਊਟੀਫੁਲ ਸ਼ਹਿਰ ਬਣਾਈਏ।
ਕਹਿੰਦੇ ਨੇ ਦੇਰ ਆਏ ਦਰੁਸਤ ਆਏ। ਪਹਿਲਾਂ ਤੁਸੀਂ ਸ਼ਹਿਰ ਦੇ ਅੰਦਰੂਨੀ ਹਿੱਸਿਆਂ 'ਚ ਕਬਜ਼ੇ ਜਿਹੜੇ ਹਟਾਏ ਸੀਗੇ, ਪਰ ਕਾਫੀ ਦੇਰ ਬਾਅਦ ਤੁਸੀਂ ਲੰਮੇ ਪਿੰਡ ਦਾ ਰੁਖ ਕੀਤਾ। ਇੱਥੇ ਰਾਤ ਵੇਲੇ ਜਾਂ ਸ਼ਾਮ ਵੇਲੇ ਕਹਿ ਲਈਏ ਕਾਫੀ ਲੋਕਾਂ ਨੂੰ ਦਿੱਕਤ ਆਉਂਦੀ ਲੰਘਣ ਵੇਲੇ, ਕਿਉਂਕਿ ਸਬਜ਼ੀ ਦੀਆਂ ਰੇਹੜੀਆਂ ਬਹੁਤ ਜ਼ਿਆਦਾ ਲੱਗੀਆਂ ਹੁੰਦੀਆਂ।
ਇਹ ਡਰਾਈਵ ਕੰਟੀਨਿਊਸ ਹੀ ਰਹਿਣੀ ਹੈ। ਸਾਡੀ ਸੀਪੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ ਤੇ ਸਾਡੇ ਮਾਨਯੋਗ ਕਮਿਸ਼ਨਰ ਜੈਨ ਸਾਹਿਬ ਨਾਲ ਵੀ ਗੱਲ ਹੋ ਗਈ ਹੈ। ਇਹ ਡਰਾਈਵ ਹੁਣ ਕੰਟੀਨਿਊਸ ਰੱਖਣੀ ਹੈ, ਇਹਨੂੰ ਰੋਕਣਾ ਨਹੀਂ, ਇਹ ਰੁਕਣੀ ਵੀ ਨਹੀਂ ਹੈਗੀ ਤੇ ਕੰਟੀਨਿਊਸ ਹੀ ਰਹਿਣੀ ਹੈ।
ਤੇ ਜਿਹੜੀ ਇਹ ਮੁਹਿੰਮ ਚਲਾ ਰਹੇ ਤੁਸੀਂ ਕਬਜ਼ੇ ਹਟਾਉਣ ਦੀ, ਇਸ ਨੂੰ ਲਗਾਤਾਰ ਰੱਖਣਾ ਜਾਂ ਇੱਕ
ਬਿਲਕੁਲ, ਬਿਲਕੁਲ ਲਗਾਤਾਰ ਰੱਖਣਾ। ਇਹੀ ਮੈਂ ਤੁਹਾਨੂੰ ਕਹਿ ਕੇ ਹਟਿਆ ਵੀ ਸੀਪੀ ਸਾਹਿਬ ਨਾਲ ਵੀ ਮੀਟਿੰਗ ਹੋਈ ਹੈ, ਜੈਨ ਸਾਹਿਬ ਨਾਲ ਵੀ ਮੀਟਿੰਗ ਹੋਈ ਹੈ, ਉਹਨਾਂ ਦਾ ਹੁਕਮ ਹੀ ਇਹ ਹੈ ਕਿ ਇਹ ਜਿਹੜੀ ਡਰਾਈਵ ਹੈ ਇਹਨੂੰ ਕੰਟੀਨਿਊਸ ਰੱਖਣਾ।
ਤੇ ਜਿੱਦਾਂ ਸ਼ਾਮ ਨੂੰ ਸਬਜ਼ੀਆਂ ਦੀਆਂ ਰੇਹੜੀਆਂ ਲੱਗਣੀਆਂ, ਉਸ ਵੇਲੇ ਵੀ ਗੱਲਬਾਤ ਹੋਈ ਉਹਨਾਂ ਨਾਲ ਕੋਈ?
ਹਾਂਜੀ, ਹਾਂਜੀ, ਕਾਰਵਾਈ ਹੋਣੀ ਹੈ।
ਜਾਂ ਤਾਂ ਦੁਬਾਰਾ ਕਾਰਵਾਈ ਕਰਨ ਆਉਂਗੇ? ਠੀਕ ਹੈ, ਧੰਨਵਾਦ।
ਕੋਈ ਨੌਲੇਜ ਹੀ ਨਹੀਂ, ਨਾ ਹੀ ਸਾਡੇ ਕੋਲ ਇਹਨਾਂ ਨੇ ਪਰਮਿਸ਼ਨ ਲਈ। ਹੁਣ ਪਰਮਿਸ਼ਨ ਲਓਗੇ ਬਾਅਦ ਲੀਗਲੀ ਕਰਾਉਣ, ਉਹ ਜਾਇਜ਼ ਹੈ।
ਇਹ ਇਲੀਗਲ ਹੋ ਰਿਹਾ ਜੀ?
ਬਿਲਕੁਲ ਇਲੀਗਲ ਸੀ।
ਤੇ ਰੋਕ ਦਿੱਤਾ ਗਿਆ ਹੁਣ?
ਰੋਕ ਦਿੱਤਾ ਗਿਆ, ਬੰਦ ਕਰਾ ਦਿੱਤਾ ਗਿਆ।
ਠੀਕ ਹੈ।
ਇਹਨੂੰ ਕੋਰਟ ਬੰਦ ਕਰ ਦਿਓ ਕਾਕਾ, ਜਿਹੜਾ ਵੀ ਹੈਗਾ।
ਇਹ ਜੀ ਪਹਿਲਾਂ ਵੀ ਚੱਲ ਰਹੀ ਸੀਗੀ, ਹੁਣ ਆਪਾਂ ਦੁਬਾਰਾ ਇਸ ਥੋੜ੍ਹੇ ਦਿਨ ਕਹਿ ਲਓ ਕਿ ਦੀਵਾਲੀ ਕਰਕੇ ਜਾਂ ਤਿਉਹਾਰ ਕਰਕੇ ਥੋੜ੍ਹਾ ਬ੍ਰੇਕ ਆ ਗਈ ਸੀਗੀ, ਡਿਊਟੀ ਵਗੈਰਾ ਲੱਗਣ ਕਰਕੇ। ਤੇ ਹੁਣ ਅਸੀਂ ਦੁਬਾਰਾ ਇਹ ਮੁਹਿੰਮ ਸਟਾਰਟ ਕਰ ਦਿੱਤੀ ਹੈ, ਤੇ ਲਗਾਤਾਰ ਹੀ ਚੱਲੇਗੀ ਜੀ।
ਸਰ, ਇੱਕ ਸ਼ਾਮ ਦੇ ਸਮੇਂ ਤੇ ਸਬਜ਼ੀਆਂ ਦੀਆਂ ਰੇਹੜੀਆਂ ਬਹੁਤ ਲੱਗ ਜਾਂਦੀਆਂ, ਜਿਹਦੇ ਕਰਕੇ ਲੋਕਾਂ ਨੂੰ ਆਉਣ ਜਾਣ 'ਚ ਕਾਫੀ ਦਿੱਕਤ ਆਉਂਦੀ। ਤੇ ਸ਼ਾਮ ਦੇ ਵਾਸਤੇ ਕੁਝ ਰੱਖਿਆ?
ਅਸੀਂ ਇਹ ਡਰਾਈਵ ਆਪਣੀ ਹੈ, ਸਵੇਰੇ ਵੀ ਕਰਾਂਗੇ, ਦੁਪਹਿਰੇ ਵੀ ਕਰਾਂਗੇ, ਸ਼ਾਮ ਨੂੰ ਵੀ ਕਰਾਂਗੇ। ਇਹ ਲਗਾਤਾਰ ਹੀ ਚੱਲੇਗੀ ਜੀ। ਹੁਣ ਪੂਰੇ ਸ਼ਹਿਰ 'ਚ ਚੱਲੇਗੀ। ਸ਼ਹਿਰ ਦੇ ਜਿਹੜੇ ਇਨਰ ਏਰੀਆਜ਼ ਆ ਉਹ ਵੀ, ਆਊਟਰ ਏਰੀਆਜ਼ ਉਹ ਵੀ ਆ। ਹੁਣ ਤੁਹਾਡੇ ਸਾਰਿਆਂ ਦੇ ਮਾਧਿਅਮ ਨਾਲ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਜਿਨ੍ਹਾਂ ਨੇ ਵੀ ਕਿਸੇ ਨੇ ਇਨਕਰੋਚਮੈਂਟ ਕੀਤੀ ਹੋਈ ਹੈ ਸ਼ਹਿਰ ਦੇ ਵਿੱਚ ਕਿਸੇ ਵੀ ਏਰੀਆ ਵਿੱਚ, ਉਹ ਪਲੀਜ਼ ਆਪਣੇ ਆਪ ਹਟਾ ਲਓ। ਨਹੀਂ ਤਾਂ ਅਗਰ ਕਾਰਪੋਰੇਸ਼ਨ ਦੀ ਹੈਲਪ ਦੇ ਨਾਲ ਅਸੀਂ ਪੁਲਿਸ ਨੇ ਅਗਰ ਹਟਾਈ ਤਾਂ ਉਹਨਾਂ ਦਾ ਕਾਫੀ ਨੁਕਸਾਨ ਵੀ ਹੋ ਸਕਦਾ, ਮਾਲੀ ਨੁਕਸਾਨ ਵੀ ਹੋ ਸਕਦਾ। ਸੋ ਆਪ ਹੀ ਹਟਾ ਲੈਣ ਆਪਣਾ ਜੋ ਵੀ ਕੋਈ ਸਮਾਨ ਫਾਲਤੂ ਉਹਨਾਂ ਨੇ ਇਨਕਰੋਚਮੈਂਟ ਕੀਤੀ ਹੋਈ ਹੈ ਉਹ, ਤਾਂ ਕਿ ਉਹਨਾਂ ਦਾ ਨੁਕਸਾਨ ਘੱਟ ਹੋਵੇ।
ਤੇ ਇਹਦੇ ਬਾਰੇ ਨੋਟਿਸ ਜਾਰੀ ਕੀਤਾ ਹੈਗਾ ਲੋਕਾਂ ਨੂੰ ਜਿਹੜੇ ਦੁਕਾਨਦਾਰ ਹੈਗੇ ਆ, ਜਾਂ ਉਹਨਾਂ ਨੂੰ ਵਾਰਨਿੰਗ ਦੇ ਦਿੱਤੀ ਹੈ?
ਨੋਟਿਸ ਅਸੀਂ ਪਹਿਲਾਂ ਹੀ ਜਾਰੀ ਕੀਤੇ ਹੋਏ ਆ ਜੀ, ਹੁਣ ਵੀ ਕਰ ਰਹੇ ਹਾਂ ਲਗਾਤਾਰ, ਵਾਰਨਿੰਗ ਵੀ ਦੇ ਰਹੇ ਹਾਂ, ਪਲੱਸ ਐਕਸ਼ਨ ਵੀ ਕਰ ਰਹੇ ਹਾਂ।
ਠੀਕ ਹੈ, ਧੰਨਵਾਦ।